ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਫੇਰ ਖੜੇ ਆ ਜੀ ਬਾਈ ਭਿੰਦੇ ਕੋਲੇ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਗਾਵਾਂ ਮਿੱਤਰੋ ਦਿਖਾਉਣ ਜਾ ਰਹੇ ਹਾਂ ਤੇ ਤਿੰਨੇ ਚੰਗੀਆਂ ਨੇ, ਜਿਹਦੇ ਵਿੱਚ ਇੱਕ ਸੂਈ ਆ ਤੇ ਦੋ ਮਿੱਤਰੋ ਸੂਣ ਵਾਲੀਆਂ ਬਿਲਕੁਲ ਤਿਆਰ ਆ। ਬਸ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮਿੱਤਰੋ ਦੋਨੇ ਹੀ ਸੂਣ ਵਾਲੀਆਂ। ਸੋ ਪੂਰੀ ਗੱਲਬਾਤ ਬਾਈ ਭਿੰਦੇ ਦੇ ਨਾਲ ਕਰਾਂਗੇ, ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਹਾਂਜੀ ਬਾਈ ਭਿੰਦੇ, ਕੀ ਹਾਲ ਹੈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਸਿੱਧਾ?
ਵਧੀਆ ਬਾਈ।
ਠੀਕ ਹੈ। ਆਪਾਂ ਫਿਰ ਅੱਜ ਤਿੰਨ ਨਗ ਲਏ ਆ ਹਨਾ?
ਹਾਂ ਬਾਈ।
ਤੇ ਪਹਿਲਾਂ ਕਿਹੜੇ ਤੋਂ ਸਟਾਰਟ ਕਰੀਏ?
ਜਿਹੜੀ ਤੂੰ ਮਰਜ਼ੀ ਕਰੋ ਇਹ ਤੋਂ ਸੂਈ ਵੀ ਤਾਂ ਕਰ ਲਓ।
ਪਹਿਲਾਂ ਸੂਈ ਵੀ ਤੋਂ ਕਰ ਲੈਂਦੇ ਹਾਂ ਨਾ, ਸੱਜਰ ਤੋਂ। ਕਦੋਂ ਕੁ ਸੂਈ ਹੈ?
ਇਹ ਬਾਈ ਰਾਤ ਸੂਈ ਹੈਗੀ।
ਰਾਤ ਸੂਈ ਆ, ਠੀਕ ਹੈ।
ਹਾਂ, ਬੱਚਾ ਦਿੱਤਾ ਹੈਗਾ।
ਠੀਕ ਹੈ।
ਹਾਂ,
ਆ ਮਿੱਤਰੋ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਹੈ ਤੇ ਵਜਨ ਚੰਗਾ ਹੈ ਤੇ ਕੱਦ ਮਿੱਤਰੋ ਦਰਮਿਆਨਾ, ਠੰਡੀ ਸੀਲ ਫੁੱਲ ਹੈ।
ਜੇਰ ਕੰਪਲੀਟ ਆ। ਬਹੁਤ ਠੰਡੀ ਸੀ ਲਾ ਬਾਈ, ਜਿਵੇਂ ਮਰਜ਼ੀ ਬੰਦਾ ਚੋਈ ਜਾਵੇ, ਕੋਈ ਚੱਕਰ ਨਹੀਂ।
ਚੱਲਿਓ ਜੀ, ਮਾੜਾ ਤੋਰੋ ਇਹਨੂੰ ਬਾਹਰ ਕੱਢ ਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਵੀਡੀਓ ਮਿੱਤਰੋ ਆਪਣੀਆਂ ਅੱਜ ਫਿਰ ਕਾਫੀ ਆਉਣਗੀਆਂ, ਜਿਹੋ ਜਿਹਾ ਪਸ਼ੂ ਤੁਹਾਨੂੰ ਲੋੜ ਹੈ ਸਾਡੇ ਬਸ ਚੈਨਲ ਦੇ ਨਾਲ ਜੁੜੇ ਰਹੋ ਤੇ ਲਾਈਕ ਕਮੈਂਟ ਵੀ ਕਰ ਦਿਆ ਕਰੋ ਜਿਹੋ ਜਿਹਾ ਪਸ਼ੂ ਲੈਣਾ। ਤੇ ਸੋ ਥਾਂਲੇ ਵੀ ਦੀ ਸਾਫ ਆ ਪੂਰੀ ਮਿੱਤਰੋ, ਤਿਆਰ ਹੈ। ਰੰਗ ਬਹੁਤ ਸੋਹਣਾ, ਸਰੀਰ ਦੀ ਬਣਤਰ ਬਹੁਤ ਚੰਗੀ ਤੇ ਤੋਰ ਵੀ ਬਹੁਤ ਚੰਗੀ ਹੈ। ਤੇ ਜਰਸੀ ਤੇ ਸਾਹੀਵਾਲ ਦਾ ਮਿੱਤਰੋ ਕ੍ਰੋਸ ਹੈ। ਥੋੜੇ ਥੋੜੇ ਸਿੰਗ ਜ਼ਰੂਰ ਆ, ਕੋਈ ਬਹੁਤੀ ਖਾਸ ਗੱਲ ਨਹੀਂ। ਕਈ ਵਾਰ ਮਿੱਤਰੋ ਦਾਗੇ ਵੀ ਰਹਿ ਜਾਂਦੇ ਆ।
ਫੋਟ ਜੀ ਆ ਬਾਈ।
ਹਾਂ, ਫੋਟ ਹੀ ਆ ਤਾਂ ਉਹ ਦਾਗੇ ਵੀ ਆ, ਦਾਗੇ ਤੋਂ ਰਹੇ ਵੇ ਆ। ਤੇ ਕੱਦ ਫੇਰ ਆਪਾਂ ਕਹਿੰਦੇ ਵੀ ਦਰਮਿਆਨਾ। ਤੇ ਜਿਹੜਾ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਕਿਹੜਾ ਸੂਆ ਹੋਊ ਇਹ?
ਬਾਈ ਦੂਜਾ ਸੂਆ ਵੀ।
ਦੂਜਾ ਸੂਆ, ਰਾਤ ਸੂਈ ਆ, ਜੇਰ ਕੰਪਲੀਟ ਆ, ਮਗਰ ਬੱਸਾ।
ਜੇਰ ਕੰਪਲੀਟ, ਹਾਂ ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ। ਤੇ ਕੀ ਰੇਟ ਕਰਤਾ ਜੀ?
ਇਹਦਾ ਰੇਟ ਦੇਣ ਲੈਣ ਜਾਂ ਬਵੰਜਾ ਹਜ਼ਾਰ ਰੁਪਇਆ ਬਾਈ।
ਬਵੰਜਾ ਹਜ਼ਾਰ।
ਹਾਂ
ਆ ਜਾਓ। ਤੇ ਦੂਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀਆਂ ਦੋਨੇ ਹਨਾ, ਚੰਗੇ ਕੱਦ ਕਾਠ ਵਾਲੀਆਂ।
ਹਾਂ ਬਾਈ, ਬਹੁਤ ਚੰਗੀ ਵੈੜ ਆ ਬਾਈ।
ਰੰਗ ਰੁੰਗ ਮਿੱਤਰੋ ਬਹੁਤ ਸੋਹਣਾ ਤੇ ਹਵਾਨਾ ਬਹੁਤ ਸੋਹਣਾ ਬਣਾਇਆ ਵਾ ਮਿੱਤਰੋ, ਫੇਸ ਕੁਆਲਿਟੀ ਬਹੁਤ ਚੰਗੀ ਤੇ ਥਣ ਲੇਵੇ ਦੀ ਮਿੱਤਰੋ ਇਹ ਵੀ ਸਾਫ਼ ਹੈ। ਅਗਾੜੀ ਪਛਾੜੀ ਮਿੱਤਰੋ ਦੋਨੇ ਚੰਗੀਆਂ ਨੇ। ਸੋ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹਵਾਨਾ ਸੂ ਤਾਈਂ ਤਕਰੀਬਨ ਦਿਖਾਈ ਦਿੰਦਾ। ਸੋ
ਬਸ ਜਾ ਜਾਓ
ਉਸ ਪਾਸੇ ਹੋ ਮਾੜੇ ਚੱਲ ਥੋੜਾ ਜਿਹਾ।
ਕਰਦੀ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਇੱਕ ਤਾਂ ਤੇਰਾ ਥਾਂ ਹੀ ਪੁੱਠਾ ਸਿੱਧਾ ਜਿਹਾ। ਰੰਗ ਸੋਹਣਾ। ਸੂਆ ਕਿਹੜਾ ਹੋਊ ਇਹਦਾ?
ਦੂਜਾ ਸੂਆ ਬਾਈ,
ਦੂਜਾ ਸੂਆ, ਕੁਝ ਦਿਨ ਸੂਣ ਦੇ ਵਿੱਚ ਬਾਕੀ। ਮੋੜ ਲਿਓ ਜੀ।
ਬਾ ਡੰਗ ਦਿਹਾੜੀ ਲਊ ਬਾਈ।
ਬਸ ਐ ਨਹੀਂ ਪਤਾ ਅੱਜ ਭਲਕੇ।
ਹਾਂ
ਫੇਸ ਕੁਆਲਿਟੀ ਬਹੁਤ ਸੋਹਣੀ ਤੇ ਸਰੀਰ ਦੀ ਬਣਤਰ ਵੀ ਬਹੁਤ ਚੰਗੀ। ਤੇ ਜੇ ਆਪਾਂ ਮਿੱਤਰੋ ਤਿੰਨੇ ਗਾਵਾਂ ਦੀ ਗੱਲ ਕਰੀਏ, ਹੌਲੀ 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 ਪੁੱਤ ਤੂੰ ਪਾਸੇ ਹੋ ਜਾ, ਤੇ ਤੋਂ ਡਰਦੀ ਹੈ।
ਪਾਸੇ ਜਾ ਵੜਾ ਤੂੰ।
ਤੇ ਜੇ ਆਪਾਂ ਤਿੰਨੇ ਗਾਵਾਂ ਦੀ ਮਿੱਤਰੋ ਗੱਲ ਕਰੀਏ ਤੇ ਤਿੰਨੇ ਗਾਵਾਂ ਚੰਗੀਆਂ ਨੇ, ਦੁੱਧ ਵੀ ਇਹਨਾਂ ਦਾ ਸੰਘਣਾ ਹੁੰਦਾ, ਫੈਟ ਵੀ ਚੰਗੀ ਹੁੰਦੀ ਹੈ ਤੇ ਗਰਮੀ ਵੀ ਨਹੀਂ ਮੰਨਦੀਆਂ ਤੇ ਛੇਤੀ ਛੇਤੀ ਮਿੱਤਰੋ ਰਿਪੀਟਰ ਵੀ ਨਹੀਂ ਹੁੰਦੀਆਂ। ਤੇ ਕੀ ਰੇਟ ਕਰਤਾ ਜੀ ਇਹਦਾ?
ਇਹਦਾ ਰੇਟ ਬਈ ਦੇਣ ਲੈਣ ਪੈਂਹਠ ਹਜ਼ਾਰ ਰੁਪਇਆ।
ਓਕੇ,
ਤੂੰ ਡਰਦੀ ਆ ਬਈ, ਕੋਈ ਚੱਕਰ ਨਹੀਂ, ਬਹੁਤ ਠੰਡੀ ਸੀਲ ਆ।
ਠੀਕ ਹੈ, ਓਕੇ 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 ਓਕੇ।
ਹਾਂ
ਚਲੋ ਤੀਜੇ ਨੰਬਰ ਤੇ ਗੱਲ ਕਰਦੇ ਆਪਾਂ, ਹਨਾ?
ਹਾਂ ਬਈ, ਜਰਸੀ ਤੇ ਸਾਹੀਵਾਲ ਦਾ ਕਰਾਓ।
ਇਹ ਠੀਕ ਹੈ, ਇਹਦੀ ਡਿਟੇਲ ਜੀ।
ਇਹ ਬਈ ਐ ਨਹੀਂ ਪਤਾ ਘੰਟੇ ਨੂੰ ਸੂਪੇ ਜਾਂ ਰਾਤ ਨੂੰ ਸੂਪੇ, ਜਮਾ ਤਿਆਰ ਹੀ ਆ।
ਠੀਕ ਹੈ, ਤਿਆਰ ਬਹੁਤ ਹੋਈ ਆ ਨਾ ਗਾਂ, ਫੁੱਲ ਤਿਆਰ। ਕੱਦ ਕਾਠ ਤੇ ਬੇਲ ਮਿੱਤਰੋ ਫੁੱਲ ਹੈ ਤੇ ਥਣ ਲੇਵੇ ਦੀ ਸਾਫ ਆ, ਤਿਆਰ ਫੁੱਲ ਹੈ। ਬਸ ਅੱਜ ਭਲਕੇ ਇਹ ਵੀ ਮਿੱਤਰੋ ਸੂਣ ਵਾਲੀ ਹੈ। ਸੋ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਮੱਝਾਂ ਚੱਲੀ ਜਾਂਦੀਆਂ, ਗਾਈਆਂ ਆਹ ਦਿਨਾਂ ਦੇ ਵਿੱਚ ਘੱਟ ਆਈਆਂ ਸੀ, ਮੋੜ ਲਿਓ ਜੀ। ਤੇ ਗਾਈਆਂ ਵੀ ਹੁਣ ਕਾਫੀ ਆਉਣ ਵਾਲੀਆਂ, ਇਹ ਤੋਂ ਬਾਅਦ ਵੀ ਆਪਾਂ ਗਾਵਾਂ ਦੀਆਂ ਕਈ ਵੀਡੀਓ ਪਾ ਰਹੇ ਹਾਂ। ਸੋ ਜਿਹੜੇ ਭਰਾ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ Facebook page ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰੋ। ਤੇ ਜੇਕਰ ਕੋਈ ਭਰਾ ਆਪ ਤੋਂ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਹਾਂਜੀ, ਤੇ ਇਹਦੀ ਫਿਰ ਡਿਟੇਲ?
ਇਹ ਬਈ ਦੂਜਾ ਸੂਆ ਆਉਂਦੇ ਸੀ ਬੰਦੇ, ਭਾਵੇਂ ਤੀਜਾ ਮੰਨ ਲਓ।
ਠੀਕ ਹੈ, ਠੀਕ ਹੈ।
ਹਾਂ, ਬਹੁਤ ਚੰਗੀ ਆ ਥੱਲੋਂ ਵੇਖ,
ਤੇ ਥੋੜ੍ਹਾ ਜਿਹਾ ਡਰਦੀ ਆ ਹਨਾ ਉਹ ਕੈਮਰੇ ਤੋਂ, ਕਈ ਪਾਸੋਂ ਡਰਦੇ ਹੁੰਦੇ ਆ।
ਡਰਦੀ ਆ ਬਈ। ਹਾਂ, ਦੁੱਧ ਬਾਈ ਬੰਦਾ ਆਂਦਾ ਸੀ ਲਿਖਾ ਕੇ ਲੈ ਜਾ ਵੀਹ ਕਿਲੋ ਆ, ਤੇ ਆਪਾਂ ਸਤਾਰਾਂ ਅਠਾਰਾਂ ਕਿਲੋ ਆਖਾਂਗੇ, ਕੱਢਦੇ ਭਾਵੇਂ ਵੀਹ ਤੋਂ ਪਲੱਸ ਹੀ ਕੱਢਦੇ।
ਠੀਕ ਠੀਕ ਹੈ, ਵੀਹ ਤੋਂ ਵੱਧ ਵੱਧ ਕਰਦੇ, ਠੀਕ ਆ।
ਹਾਂ
ਤੇ ਇੱਕ ਦੋ ਦਿਨ ਬਾਕੀ ਆ ਨਾ।
ਹਾਂ ਬਾਈ, ਐ ਨਹੀਂ ਪਤਾ ਅੱਜ ਰਾਤ ਨੂੰ ਸੂਪੇ।
ਰੇ ਰੇਟ ਕੀ ਕਰਤਾ ਇਹਦਾ?
ਇਹਦਾ ਰੇਟ ਬਾਈ ਦੇਣ ਲੈਣ ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ।
ਹਾਂ, ਅੱਸੀ ਪੰਜ ਬਿਆਲੀ ਜੀ ਬਿਆਲੀ ਚਾਰ ਸੌ।
ਤੇ ਫੋਨ ਨੰਬਰ ਜੀ ਆਪਣਾ? ਹਾਂਜੀ, ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ ਬਾਈ ਦਾ ਫੋਨ ਨੰਬਰ ਹੈ। ਸੋ ਤਿੰਨ ਨਗ ਇੱਧਰ ਆ ਤੇ ਇੱਕ ਬਾਈ ਦੀ ਹੋਰ ਦੂਜੇ ਪਾਸੇ ਹੈ, ਤੇ ਉਹਦੀ ਆਪਾਂ ਮਿੱਤਰੋ ਲਾਵਾਂਗੇ ਸਟੋਰੀ ਜਾਂ ਰੀਲ ਪਾ ਦਿਆਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ।